ਕਾਫੀ ਟਾਈਮ ਤੇ ਗਏ ਵੇ ਆ। ਇਹ ਆਪਾਂ ਨੂੰ ਮਿਲੇ ਸੀਗੇ ਫੇਸਬੁੱਕ ਤੇ ਬਾਈ ਦੋ ਹਜ਼ਾਰ ਸੋਲਾਂ ਦੇ ਵਿੱਚ। ਪਾਣੀ ਦਾ ਟੌਪਿਕ ਗੁੱਡ ਸੀ। ਖੰਨੇ ਹੈਗੀ ਤਾਂ ਹੈ ਰਿਸ਼ਤੇਦਾਰੀ, ਪਰ ਦੂਰ ਦੀ ਹੈ। ਹਾਂਜੀ ਬਾਈ ਜੀ, ਪਾਣੀ ਵੇਖੋ, ਕੈਨੇਡਾ ਦੇ ਵਿੱਚ ਪਾਣੀ ਦਸ ਬਾਰਾਂ ਫੁੱਟ ਤੇ ਆ ਨਾ, ਧਰਤੀ ਦਸ ਬਾਰਾਂ ਫੁੱਟ ਥੱਲੇ ਜਾਓ ਤੇ ਪਾਣੀ ਆ, ਪਰ ਕੈਨੇਡਾ ਬੋਰ ਨਹੀਂ ਕਰਨ ਦਿੰਦਾ। ਪੈਲ ਚਾਵਾ ਪੈਲ ਤੇ ਚਾਵਾ ਪੈਲ ਖੰਨੇ ਕੋਲ ਹੀ ਆ ਪਿੰਡ ਚਾਵਾ ਪੈਲ ਹਨਾ, ਉਹ ਧਰਤੀ 'ਚ ਬੋਰ ਨਹੀਂ ਕਰਨ ਦਿੰਦਾ। ਕਹਿੰਦੇ ਵੀ ਤੁਸੀਂ ਨਹਿਰੀ ਪਾਣੀ ਲੈ ਕੇ ਜਾਓ ਜਿੱਥੋਂ ਤੱਕ ਲੈ ਕੇ ਜਾਣਾ। ਤੇ ਸਾਡੇ ਅੱਜ ਤੋਂ ਪੱਚੀ ਸਾਲ ਪਹਿਲਾਂ ਨਹਿਰੀ ਪਾਣੀ ਆਉਂਦਾ ਸੀ, ਵਾਰੀਆਂ ਹੁੰਦੀਆਂ ਸੀ, ਮੀਰਾਬ ਹੋਣਾ, ਅੱਡੋ ਅੱਡੀ ਵਾਰੀਆਂ ਬੰਨਣੀਆਂ ਹਨਾ। ਤੇ ਸਾਡੇ ਲੋਕਾਂ ਨੂੰ ਇਹੋ ਜਿਹਾ ਲਾਲਚ ਦਿੱਤਾ, ਇਹੋ ਜਿਹਾ ਲਾਲਚ ਦਿੱਤਾ, ਬਿਜਲੀ ਫ੍ਰੀ ਆ, ਬਿਜਲੀ ਮੁਫਤ ਆ ਤੁਹਾਨੂੰ। ਇਹ ਨਹਿਰੀ ਪਾਣੀ ਭੁੱਲ ਗਏ। ਜੱਟਾਂ ਨੇ ਖਾਲੇ ਢਾਹ ਲਏ, ਇੱਟਾਂ ਉੱਟਾਂ ਚੱਕ ਲਈਆਂ, ਥਾਂ ਵਾਹ ਲਿਆ, ਨਹਿਰੀ ਪਾਣੀ ਭੁੱਲ ਗਿਆ। ਨਹਿਰੀ ਪਾਣੀ ਦੇਸੀ ਘਿਓ ਵਰਗਾ ਸੀ ਜ਼ਮੀਨ ਦੇ ਲਈ। ਕਿੰਨੇ ਤਾਤਾ, ਕਿੰਨੇ ਤਰ੍ਹਾਂ ਦਾ। ਜਰਗ ਪੈਲ, ਅੱਛਾ ਅੱਛਾ ਜਰਗ ਪੈਲ, ਹਾਂਜੀ। ਨਹੀਂ, ਇੱਕ ਇਹ ਖਾਸ ਹੀ ਖੰਨੇ ਤੋਂ ਆ, ਖੰਨੇ ਤੋਂ ਸੀ, ਖੰਨੇ ਤੋਂ ਆ ਨਹੀਂ, ਖੰਨੇ ਤੋਂ ਸੀ, ਮਤਲਬ ਕਿ ਪਿੱਛਾ ਬਾਈ ਹੋਣਾ ਦਾ ਖੰਨੇ ਦਾ। ਹੁਣ ਇਹ ਕੈਨੇਡਾ ਰਹਿੰਦੇ ਆ। ਤੇ ਆਪਾਂ ਜਿਹੜੀ ਗੱਲ ਕਰ ਰਹੇ ਸੀ ਆਪਣਾ ਵੀ ਬੋਰ ਨਹੀਂ ਕਰਨ ਦਿੰਦਾ ਕੈਨੇਡਾ, ਆਸਟ੍ਰੇਲੀਆ ਵੀ ਨਹੀਂ ਕਰਨ ਦਿੰਦਾ ਬੋਰ। ਤੇ ਸਾਡੇ ਘਰ ਘਰ ਬੋਰ, ਘਰ ਘਰ ਬੋਰ। ਜੇ ਪਿੰਡ ਵਿੱਚ ਦੋ ਸੌ ਘਰ ਆ, ਦੋ ਸੌ ਬੋਰ। ਜੇ ਦੂਜੇ ਪਿੰਡ ਤਿੰਨ ਸੌ ਘਰ ਆ, ਤਿੰਨ ਸੌ ਬੋਰ। ਪੰਦਰਾਂ ਹਜ਼ਾਰ ਦੇ ਕਰੀਬ ਪਿੰਡ ਆ ਪੰਜਾਬ ਦਾ, ਵੱਧ ਘੱਟ ਹੋ ਸਕਦਾ ਪੰਦਰਾਂ ਹਜ਼ਾਰ ਦੇ ਵਿੱਚ। ਤੇ ਇੱਕ ਪਿੰਡ ਦੇ ਵਿੱਚ ਆਪਾਂ ਦੋ ਸੌ ਬੋਰ ਵੀ ਲਾਈਏ, ਕਿੰਨੇ ਲੱਖ ਬਣ ਗਿਆ। ਇੰਨੇ ਲੱਖ ਬੋਰ ਆ ਤੇ ਕਿੰਨੀ ਧਰਤੀ ਥੱਲਿਓਂ ਖਾਲੀ ਕੀਤੀ ਬੋਰਾਂ ਨੇ। ਖੇਤਾਂ ਵਾਲੇ ਤਾਂ ਹਜੇ ਖੇਤਾਂ ਵਾਲੇ ਬੋਰ ਤਾਂ ਆਪਾਂ ਗਿਣਦੇ ਹੀ ਨਹੀਂ। ਜਦੋਂ ਕੰਪਰੈਸ਼ਰ ਲਾਉਂਦੇ ਆ, ਉਹ ਕਿੰਨੀ ਥੱਲੋਂ ਧਰਤੀ ਖਾਲੀ ਹੋ ਜਾਂਦੀ ਆ, ਕਿੰਨਾ ਰੇਤਾ ਬਾਹਰ ਨਿਕਲ ਆਉਂਦਾ, ਕਿੰਨੀ ਪਾਣੋ ਬਾਹਰ ਨਿਕਲ ਆਉਂਦੀ ਆ ਜਦੋਂ ਪੱਤਨ ਚੁਕਾਉਂਦੇ ਆ ਆਪਾਂ ਉਹਦਾ ਬੋਰ ਦਾ। ਤੇ ਕਿੰਨਾ ਕੁ ਚਿਰ ਧਰਤੀ ਉਹਨੂੰ ਰੋਕ ਕੇ ਰੱਖੂਗੀ? ਆਖਰ ਕਦੀ ਤਾਂ ਬਾਹਰ ਆਊਗਾ ਹੀ। ਪਹਿਲਾਂ ਫਿਲਟਰ ਪਾਉਂਦੇ ਸੀ ਲੋਕ, ਹੁਣ ਕੰਪਰੈਸ਼ਰ ਲਾ ਕੇ ਥੱਲਿਓਂ ਪ੍ਰੈਸ਼ਰ ਨਾਲ ਚੱਕਦੇ ਚੀਜ਼।
ਸੋ ਅਸੀਂ ਕੁਦਰਤ ਨਾਲ ਬਹੁਤ ਵੱਡਾ ਖਿਲਵਾੜ ਅਸੀਂ ਕਰ ਰਹੇ ਹਾਂ, ਪਤਾ ਨਹੀਂ ਸਮਝਦੇ ਕਾਹਤੋਂ ਨਹੀਂ ਲੋਕ। ਪੀਣ ਵਾਲਾ ਪਾਣੀ ਵੀ ਖਰਾਬ ਹੋ ਗਿਆ ਸਾਡਾ, ਹਵਾ ਖਰਾਬ ਆ। ਸੈਡ ਹੀ ਨੂੰ ਵੀ ਔਨ ਕਰ ਲਿਆ ਕਰੋ, ਇਸ ਨਾਲ ਵੀ ਟਾਈਮ ਜੁੜਦਾ। ਕੀ ਕੀ ਸੈਡ ਹੀ, ਉਹ ਕੀ ਹੁੰਦਾ ਵਾ ਸਰੋਜ? ਇਹ ਕੀ ਆ? ਸੈਡ ਹੀ ਨੂੰ ਵੀ ਔਨ ਕਰ ਲਿਆ ਕਰੋ, ਇਹ ਕਿੱਥੇ ਹੁੰਦਾ ਵਾ ਸੈਡ ਹੀ ਮਤਲਬ? ਹਾਂਜੀ, ਮੰਮੀ ਆ ਗਏ। ਟਾਈਮ ਕਾਹਦੇ ਨਾਲ ਜੁੜਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕੀ ਕਹਿ ਰਹੇ ਤੁਸੀਂ। ਉਹ ਕਿੱਥੋਂ ਹੁੰਦਾ ਵਾ? ਸੈਡ ਹੀ, ਪਤਾ ਨਹੀਂ, ਮੈਨੂੰ ਸਮਝ ਨਹੀਂ ਆ ਰਹੀ ਕੀ ਕਹਿ ਰਹੇ ਤੁਸੀਂ। ਵਿੱਚ ਹੀ ਆਉਂਦਾ ਹੁੰਦਾ ਨਹੀਂ, ਲਾਈਵ ਚੱਲਦੇ ਵਿੱਚ ਆ ਰਿਹਾ ਵਾ।